ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਤੇ ਅੱਜ ਦੇ ਜਾਨਵਰ ਦਿਖਾਉਣ ਦੇ ਲਈ ਮੈਂ ਪਹੁੰਚ ਚੁੱਕਿਆ, ਮੈਂ ਲੈ ਕੇ ਆਉਂਗਾ ਤੁਹਾਨੂੰ ਮਿੱਤਰੋ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਹਰੀਹਰ ਝੋਕ ਦੇ ਵਿੱਚ। ਤੇ ਹਰੀਹਰ ਝੋਕ ਪਿੰਡ ਦੇ ਵਿੱਚ ਇੱਕ ਜਾਣਿਆ ਪਹਿਚਾਣਿਆ ਚਿਹਰਾ ਵਾ, ਵੱਡਾ ਨਾਮ ਆ ਵਪਾਰ ਲਾਈਨ ਦੇ ਵਿੱਚ। ਨਿੱਕਾ ਜਿਹਾ ਹੁੰਦਾ ਨਾ, ਨਿੱਕਾ ਜਿਹਾ ਹੁੰਦਾ ਜਦੋਂ ਖੇਡਣ ਲੱਗਦੇ ਜਵਾਕ, ਉਦੋਂ ਤੋਂ ਹੀ ਚੰਦਰਾ ਕੱਟੀਆਂ ਮੱਝਾਂ ਖੋਲਣ ਲੱਗ ਪਿਆ ਸੀ ਤੇ ਵਪਾਰ ਵਾਲੀਆਂ ਗੱਲਾਂ ਬੋਲਣ ਲੱਗ ਪਿਆ ਸੀ। ਫਿਰ ਮਾਪਿਆਂ ਨੇ ਕਿਹਾ ਵੀ ਇਹਨੇ ਤਾਂ ਹੋਰ ਕਿਸੇ ਕੰਮ ਦੇ ਵਿੱਚ ਨਹੀਂ ਕਰਨੀ ਤਰੱਕੀ, ਤੇ ਫਿਰ ਇਹਨੇ ਵਪਾਰ ਲਾਈਨ ਦੇ ਵਿੱਚ ਪੈਰ ਪਾਇਆ ਤੇ ਅੱਜ ਆ ਸਾਬਾ ਮੁੱਦਕੀ ਵਾਲਾ ਹਰਜੀਤ ਵੀਰ ਦੇ ਕੋਲੇ ਆਇਆ। ਆਜੋ ਕਰਦੇ ਆ ਸਾਰੀ ਇਹਦੇ ਨਾਲ ਗੱਲ ਤੇ ਬਾਤ, ਆਪਾਂ ਫੇਰ ਕਰੀਏ ਸਾਰੀ ਡਿਟੇਲ ਜਾਣਦੇ ਆ।
ਫਟ ਗਏ ਇੱਕ।
ਫਿਊਜ਼ ਕਰ ਲੈ ਇੱਕ ਵਾਰ। ਸਤਿ ਸ਼੍ਰੀ ਅਕਾਲ ਹਰਜੀਤ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਭਰਾ।
ਹੱਥ ਤੂੰ ਮਿਲਾਉਂਦਾ ਨਹੀਂ ਮੇਰੇ ਨਾਲ, ਕੀ ਕਰ?
ਨਹੀਂ ਮਿਲਾਉਣਾ ਕਿਉਂ ਨਹੀਂ, ਭਰਾ ਸਾਡਾ।
ਵਿਆਹ ਤੇ ਗਿਆ ਸੀ ਬਾਈ 2-3 ਦਿਨ ਤੇ ਇਹ ਹੋਇਆ ਪਿਆ ਨਾਰਾਜ਼। ਨਾਰਾਜ਼ ਇਉਂ ਹੋਇਆ ਪਿਆ ਵੀ ਗਾਂ ਸੀਗੀ ਇਹਦੇ ਕੋਲ 1.5-2 ਲੱਖ ਵਾਲੀ ਤੇ ਵੇਚ ਬੈਠਾ 1,05,000 ਦੀ, ਤੇ ਉਹ ਅੱਗੇ ਜਾ ਕੇ ਦੇ ਗਈ 30-35 ਹਜ਼ਾਰ ਨਫਾ, ਤੇ ਉਹ ਰਾਤ ਨੂੰ ਇਹਨੂੰ ਹੁਣ ਸੌਣ ਨਹੀਂ ਦਿੰਦਾ। ਪਰ ਅਗਲੇ ਦੀ ਕਿਸਮਤ ਸੀਗੀ ਬਾਈ, ਹਨਾ। ਅੱਛਾ ਹਰਜੀਤ ਵੀਰੇ, ਕੀ ਹਾਲ ਚਾਲ ਆ? ਘਰੇ ਪਰਿਵਾਰ ਸਾਰਾ ਓਕੇ ਦੀ ਰਿਪੋਰਟ ਜਾਵਾ?
ਵਧੀਆ ਭਰਾ, ਤੂੰ ਸੁਣਾ? ਸਾਰੇ ਕਿਰਪਾ। Okay okay.
ਅੱਛਾ ਅੱਜ ਜਾਨਵਰ ਕਿੰਨੇ ਆ ਬਾਈ?
ਆਪਣੇ ਕੋਲੇ 4 ਗਾਵਾਂ, ਇੱਕ ਮੱਝ, ਇੱਕ ਕੱਟੀ।
4 ਗਾਵਾਂ ਤੇ ਇੱਕ ਮੱਝ। ਗੱਲਬਾਤ ਕਰਨੀ ਆਪਾਂ ਆਹ ਮੁੰਡੇ ਦੇ ਨਾਲ ਵੀ ਬਾਈ। ਇਹ ਹੈਗਾ ਬਾਈ ਹਰਜੀਤ ਦਾ ਲਾਡਲਾ ਸੁਪੁੱਤਰ ਤੇ ਹਰਜੀਤ ਹੈਗਾ ਆਪਦੇ ਮਾਪਿਆਂ ਦਾ ਲਾਡਲਾ ਸੁਪੁੱਤਰ, ਤੇ ਆਪਾਂ ਗੱਲਬਾਤ ਕਰਦੇ ਆ ਸਾਰੀ। ਸਤਿ ਸ਼੍ਰੀ ਅਕਾਲ ਪੁੱਤ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੋਲ।
ਕੀ ਹਾਲ ਚਾਲ ਆ?
ਠੀਕ ਹੋ?
ਵਧੀਆ। ਕਿਹੜੇ ਸਕੂਲੇ ਪੜ੍ਹਦਾ ਬਾਈ?
Punjab public school.
Punjab public school, ਇਹ ਕਿੱਥੇ ਰਹਿ ਗਿਆ ਬਾਈ?
ਬਸਤੀ ਨੱਚੀ।
ਬਸਤੀ।
ਠੀਕ ਆ ਬਾਈ, ਕਿਹੜੀ ਕਲਾਸ 'ਚ ਪੜ੍ਹਦਾ ਪੁੱਤ?
ਇਹ ਸੈਕਿੰਡ।
ਸੈਕਿੰਡ ਆ। ਉਹ ਇੰਗਲਿਸ਼ ਵਾਲਾ ਸਕੂਲ ਆ ਕਿ ਪੰਜਾਬੀ ਵਾਲਾ?
ਇਹ ਇੰਗਲਿਸ਼।
ਇੰਗਲਿਸ਼।
ਅੱਛਾ, ਇਹਨਾਂ ਨੇ ਤੈਨੂੰ ਇੰਗਲਿਸ਼ ਸਕੂਲ ਦੇ ਵਿੱਚ ਲਾਇਆ। ਆਪ ਇਹ ਪੰਜਾਬੀ 'ਚ ਪੜ੍ਹਿਆ, ਇਹਨੂੰ ਕਿ ਮੈਂ ਪੰਜਾਬੀ 'ਚ ਪੜ੍ਹਨਾ, ਤੂੰ ਐਤਕੀ
ਕਹਿ ਮੈਂ ਗੋਹਾ ਨਹੀਂ ਨਾ ਸਿੱਟਣਾ।
ਹਾਂਜੀ।
ਕਲਾਸ ਆ ਕਰਕੇ ਉਦੋਂ ਬਾਅਦ ਤੂੰ ਠੀਕ ਆ, ਉਦੋਂ ਬਾਅਦ ਪਤਾ ਤੂੰ ਕੀ ਕਰਨਾ? ਆਪਣੇ ਪਿੰਡ ਦੇ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਆ, ਉੱਥੇ ਲੱਗਣਾ ਵਾ।
ਨਹੀਂ, ਇਹ ਟੌਪ ਦੇ ਸਕੂਲੇ ਲੱਗਾ ਹੈ, ਹਨਾ ਵੀ।
ਹਾਂ ਨਹੀਂ ਨਹੀਂ ਬਈ। ਤੇ ਪੁੱਤ ਫਿਰ ਪੜ੍ਹਾਈ ਵਧੀਆ ਓਕੇ ਜਮਾਂ? ਨਾਲ ਪੜ੍ਹਾਈ ਕਰਦਾ ਇਕੱਲਾ ਕਿ ਗੇਮਾਂ ਦਾ ਵੀ ਹੈਗਾ ਚਸਕਾ?
ਇਹ ਅਜੇ ਪੜ੍ਹਾਈ ਕਰਦਾ।
ਗੇਮ ਕੋਈ ਨਹੀਂ ਖੇਡਦਾ?
ਗੇਮਾਂ ਹੈਗੀਆਂ।
ਕਿਹੜੀ ਕਿਹੜੀ ਖੇਡਦਾ ਮੈਂ? ਕਿਵੇਂ ਕ੍ਰਿਕਟ ਹੋ ਗਿਆ?
ਅਜੇ ਅਜੇ ਲੱਗੀ ਨਹੀਂ ਗੀ।
ਅੱਛਾ ਲੱਗੀ ਨਹੀਂ। ਥੋੜ੍ਹਾ ਜਿਹਾ ਵੱਡਾ ਹੋ ਜਾ ਪਰ ਗੇਮ ਵੱਲ ਵੱਧ ਧਿਆਨ ਦੇ, ਠੀਕ ਆ? ਪੜ੍ਹਾਈ ਦੇ ਨਾਲ ਨਾਲ ਗੇਮ ਵੀ ਬਹੁਤ ਜ਼ਰੂਰੀ ਆ ਬੰਦੇ ਨੂੰ। ਜਿਉਂਦਾ ਰਹਿ, ਲਵ you ਤੈਨੂੰ ਬਹੁਤ ਸਾਰਾ, ਠੀਕ ਆ?
ਹੈਲੋ।
ਓਕੇ ਦੀ ਰਿਪੋਰਟ, thank you. ਹੁਣ ਆਪਾਂ ਮੱਝਾਂ ਬਾਰੇ ਗੱਲ ਕਰ ਲਈਏ ਤੇਰੇ ਭਾਪੇ ਨਾਲ ਜਿਹੜੀ ਕਰਨਾ ਹੈ। ਅੱਛਾ ਹਰਜੀਤ ਬਾਈ, ਅੱਜ ਜਾਨਵਰ ਆ ਤੇਰੇ ਕੋਲੇ 5 ਹਨਾ, ਤੇ 4 ਗਾਵਾਂ ਤੇ ਇੱਕ ਮੱਝ।
ਹਾਂਜੀ,
ਆ ਡੱਬੀ ਗਾਂ ਬਾਰੇ ਦੱਸੀ ਮੈਨੂੰ ਕੀ ਡਿਟੇਲ ਆ ਬਾਈ।
ਇਹ ਬਾਈ ਦੂਜਾ ਸੂਆ ਸੂਣ ਵਾਲੀ ਆ, ਅਜੇ 12-13 ਦਿਨ ਸੂਣ ਚ ਪਏ ਆ।
ਅੱਛਾ ਠੀਕ ਆ,
ਤੇ ਪਹਿਲੇ ਸੂਏ ਦੁੱਧ ਨੇ 30-32 ਲੀਟਰ ਦਿੱਤਾ, ਐਤਕੀ 35-36 ਦੀ ਉਮੀਦ ਹੈਗੀ ਆ ਬਾਈ।
ਚੱਲ 30 ਤਾਂ ਦੇਈ ਜਾਊਗੀ, 35 36 ਦੀ ਉਮੀਦ ਹੀ ਹੈ ਨਾ ਦਿਓ।
ਐਡੀ ਵੱਡੀ ਵੈੜ ਨੇ ਨਾ ਦਿੱਤਾ, ਫਿਰ ਦੇਊ ਕਿਹੜੀ ਬਾਈ ਸਰਬੇ, ਬੰਦੇ ਜਿੱਡੀ ਉੱਚੀ ਆ, ਕਹਿ ਹੀ ਦੇਣਾ।
ਹਾਂ ਵੈਰ ਯਾਦ ਬਹੁਤ ਆ ਹਨਾ। ਹਾਂ
ਥੋੜੀ ਜੀ ਸਾਂਭੀ ਨਹੀਂ ਕਿਸੇ ਨੇ,
ਹਜੇ ਨਵਾਉਣ ਧਵਾਉਣ ਵਾਲੀ ਆ ਹਨਾ।
ਬਾਕੀ ਉਵੇਂ ਹੀ ਆਪਾਂ।
ਇੰਨਾ ਚਿਰ ਹੋ ਗਿਆ ਮੈਨੂੰ ਫੋਨ ਤੇ ਫੋਨ ਠੋਕੀ ਜਾਂਦਾ, ਇਹਨੂੰ ਸ਼ੈਂਪੂ ਲਾ ਦਿੰਦਾ ਪੂੜੀਆਂ ਤੋਂ।
ਉਹ ਯਾਰ ਸੈਂਪੂ ਫਿਰ ਅੱਜ ਬੱਦਲ ਜਿਹਾ ਕਰਕੇ ਨਹੀਂ ਨਵਾਈ ਗਈ ਯਾਰ, ਆਈ ਸੀਗੀ ਇੱਕ ਗੱਡੀ ਤੇ ਤਾਂ ਮੈਂ
ਉਹ ਇਹਨਾਂ ਨੂੰ ਕੋਹ ਨਹੀਂ ਹੋਣਾ। ਇੱਕ ਲੰਮੀ ਲੈ ਕੇ ਜਾਈ ਬਈ ਥੋੜੀ ਜੀ ਬਾਹਰ ਹੋਰ ਕਿਹੜਾ ਗੱਡੀ ਕੋਲੋਂ ਨਾ ਮੁੜ ਕੇ ਲੈ ਇਹਨੂੰ। ਗਾਂ ਚੰਗੀ ਆ ਤੇਰੀ, ਤਿਆਰ ਬਹੁਤ ਚੰਗੀ ਹੋਊਗੀ ਹਨਾ ਬਾਈ।
ਹਟ ਪੁੱਤ। ਵੱਦਰ ਵੁੱਦਰ ਬਹੁਤ ਚੰਗੇ ਆ, ਬਣੂ ਤਾਂ ਬਹੁਤ।
ਨਹੀਂ ਠੀਕ ਆ ਬਾਈ, ਓਕੇ ਆ।
ਥੋੜਾ ਜਿਹਾ ਵਿਚਾਰੀ ਵਾਕਿਆ ਤੇਰੇ ਸਾਂਭੀ ਨਹੀਂ ਕਿਸੇ ਨੇ ਨਾ।
ਇੱਕ ਰਹੀ ਉਹਨਾਂ ਦੇ ਪੱਕੇ ਥਾਂ ਤੇ ਹੀ ਆ।
ਅੱਛਾ, ਹੁਣ ਲਿਆ ਮੈਨੂੰ ਫੜਾ ਰੱਸਾ ਇਹਨਾਂ। ਕਿੰਨੇ ਦੀ?
ਮੁੱਲ ਤਾਂ 1.10 ਕਰੀਏ ਏਡੀ ਦਾ।
ਕਿੰਨਾ?
1,10,000 ਮੰਗੀ ਏਡੀ।
ਕਮਲੀਆਂ ਗੱਲਾਂ ਕਰਦੇ, 1,10,000 ਗਿਣਨ ਲੱਗਾ, ਥੁੱਕ ਤਿੰਨ ਵਾਰੀ ਮੂੰਹ ਚ ਮੁੱਕਦੀ ਆ।
ਤੇ ਇਹ ਵੀ ਵੇਖਣਾ ਕੱਦ ਵੀ ਵੇਖ ਕਿੱਡਾ, ਕਿੱਥੇ ਆਉਂਦੀ ਆ।
ਹਾਂ, ਕਿੰਨਾ ਕੱਦ ਆ ਤੇਰਾ?
ਮੇਰਾ 5 ਫੁੱਟ ਤੇ 9 ਇੰਚ ਕੱਦ ਦੀ, ਤੇ ਵੇਖ ਲੈ ਕਿੱਥੇ ਆ।
ਬਰਾਬਰ ਖੜੀ ਮਾੜਾ ਆ ਹਿੰਦੀ।
ਲੈ ਵੇਖ ਕਿੱਥੇ ਆਉਂਦਾ।
ਹਾਂ, ਹੁਣ ਖਾ। 5 ਫੁੱਟ, 5 5.5 ਫੁੱਟ ਦੀ ਹੈਗੀ ਆ ਹਨਾ।
ਹਾਂ, 5.5 ਫੁੱਟ ਦੀ ਆ ਘੱਟੋ ਘੱਟ ਵੈੜ।
ਚੱਲ ਫਿਰ ਆਪਾਂ 1 ਫੁੱਟ ਇਹਦਾ ਵੇਚ ਦਈਏ 19,900 ਦੇ ਹਿਸਾਬ ਨਾਲ, ਠੀਕ ਆ? ਤੇ 5 ਫੁੱਟ ਆ, ਤੂੰ ਕਿੰਨੇ ਦੀ ਦੇਣੀ ਹੁਣ? 80 ਦੀ ਜਾਣ ਦਿਆਂ?
ਨਹੀਂ ਆ ਭਰਾਵਾ, ਇਹ ਤਿਆਰ ਕਰ ਲਾਂਗੇ।
ਕਿੰਨੇ ਦੀ ਫਿਰ?
ਮੈਂ ਤੈਨੂੰ ਦੱਸਦਾ ਨਾ, ਇਹਦੇ ਘੱਟੋ ਘੱਟ 12-13 ਦਿਨ ਦਿਨ ਪੂਰੇ ਹੋਣ ਚ ਪਏ ਆ, ਠੀਕ ਆ।
ਹਾਂ ਨਾ ਦੱਸ ਦੇ ਮੇਰਾ ਵੀਰ ਆਪਣਾ। ਹੂੰ ਹੂੰ ਹੂੰ
ਇਹ ਤਾਂ ਮੈਂ ਵੈਸੇ ਹੀ ਤੈਨੂੰ ਕਿਹਾ ਚੱਲ ਵੀਡੀਓ 'ਚ ਪਾ ਦਈਏ, ਨਹੀਂ ਤਾਂ ਵੀਡੀਓ ਤਾਂ ਆਪਾਂ ਉਹਨਾਂ ਦੀ ਬਣਾਉਣੀ ਸੀ।
ਨਹੀਂ ਨਹੀਂ, ਸਿਆਣੀ।
ਜੇ ਤਾਂ ਵੇਗੀ ਵੇਚ ਲਾਂਗੇ, ਨਹੀਂ ਤਾਂ ਤਿਆਰ ਕਰਕੇ ਵੇਚਾਂਗੇ।
ਕਿੰਨੇ ਦੀ? ਹਾਂ ਨਾ ਮੇਰੇ ਕਰਕੇ ਫਿਰ ਆਪਣਾ
ਇਹ ਯਾਰ ਆਪਾਂ ਨਾ 95,000 ਦੀ ਅੱਜ ਕੱਚੀ ਦਿਆਂਗੇ।
ਅੱਜ ਕੱਚੀ ਦੇਾਂਗੇ।
ਹਾਂ, ਕੱਚੀ ਹਾਂ, ਗਾਂ ਇੱਕ 10 ਦੀ ਆ, ਬਾਅਦ ਚੋਂ ਕੀ ਪਤਾ ਇਹਦਾ ਕੀ ਕਰਨਾ ਕੀ ਕਰਨਾ ਨੇ ਨਹੀਂ।
ਗਾਂ ਇੱਕ ਦੱਸਦੀ ਹੋਈ ਆ। ਹਾਂ ਹਾਂ, ਆ ਲੈ ਫੜ, ਉਰੇ ਆ ਮੇਰੀ ਫੜ, ਆ ਫੜ, ਫੜੀ ਦੱਸਾਂ, ਮੈਂ ਵੇਚਤੀ ਆ, ਹੁਣ ਬੋਲੀ ਨਾ।
ਹਾਂ, ਬਾਕੀ ਅੱਜ ਆਪਾਂ ਦੇ ਦਿਆਂਗੇ ਨੇ
90,000 ਦੀ ਗਾਂ ਵੇਚੀ ਆ ਤੇਰੀ ਬਾਬਾ, ਤੈਨੂੰ ਭਕਾਈ ਨਹੀਂ ਕਰਦਾ, 85 ਲੈ ਲਿਆ। ਤੇ ਇੱਕ ਹੀ ਤੋਰ ਦੇ, ਇੱਕ ਹੀ ਹੋਰ ਤੋਰ ਦੇ, ਐ ਨੂੰ ਕੱਢ ਲਾ ਫਿਰ।
ਤਿੰਨ ਗੇੜੇ ਦਾ ਕਢਾ ਦੇ ਹੁਣ ਤੇ ਮੈਂ ਆਈਨੇ ਨੂੰ ਮੈਂ ਥੱਕ ਜਾਣਾ।
ਤਿੰਨ ਕਿਹੜੇ ਕਢਾ ਦੇ, ਥੱਕ ਗਿਆ। ਠੀਕ ਹੈ, ਮੰਡੀ 'ਚ 10-10 ਵਾਰੀ ਖੜਾਉਂਦੇ ਆ, ਲੈਂਦੇ ਪਰ ਨਹੀਂ ਲੈਂਦੇ।
ਮੰਡੀ 'ਚ ਵੇਚਦੇ ਰਹੇ, ਹੁਣ 1.5 ਮਹੀਨਾ ਹੋ ਗਿਆ ਬੰਦ ਕੀਤਾ ਮੰਡੀਆਂ।
ਆ ਇਹਦੇ ਬਾਰੇ ਦੱਸੀ ਆ, ਜੁਗਨੀ ਬਾਰੇ।
ਇਹ ਝੋਟੀ ਬਾਈ ਦੋ ਬੰਦਿਆਂ ਨੇ ਨਾ ਆਪਣਾ ਨਾਲ ਸੌਦਾ ਕੀਤਾ, ਉਹ ਸਕਰੀਨਸ਼ਾਟ ਪਿਆ, ਦੋ ਟਾਈਮ ਲਾਈਵ ਚਵਾਤੀ ਆ ਵੀਡੀਓ ਤੇ, ਉਹ ਵੀ ਟਾਈਮ ਵੀ ਪਿਆ ਕਿੰਨੇ ਤੋਂ ਕਿੰਨੇ ਚਵਾਈ, 10 ਲੀਟਰ ਦੁੱਧ ਅਗਲੇ ਨੇ ਮਿਣ ਕੇ ਲਈ ਸੀ, ਠੀਕ ਆ।
ਹੂੰ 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 ਹੂੰ
ਇੱਕ ਨੇ 100 ਪਾਈ ਸਾਈ, ਉਹ ਆਂਦਾ ਵੀ ਸਾਡੇ ਰਿਸ਼ਤੇਦਾਰੀ 'ਚ ਕੋਈ ਜਵਾਈ ਸਾਡਾ ਪੂਰਾ ਹੋ ਗਿਆ ਤੇ ਮੈਂ 2 ਦਿਨਾਂ ਨੂੰ ਲਿਜਾਊਂ, ਅੱਜ ਪਿਆ ਆਉਂਦਾ ਹੀ।
ਹੂੰ
ਇੱਕ ਨੇ 200 ਪਾਈ ਆ, ਉਹ ਵੀ ਨਹੀਂ ਮੁੜਿਆ। ਤੇ ਬਾਈ ਉਂਝ ਬੰਦੇ ਪੈਸੇ ਪਾਉਂਦੇ ਸੀ, ਉਵੇਂ ਚੜਾਉਂਦੇ ਸੀ, ਮੋਗੇ ਦੇ ਵੀ ਤੇ ਲੁਧਿਆਣੇ ਦੇ ਵੀ।
ਲੈ ਬਾਈ ਗੱਲ ਸੁਣ ਲਓ, ਇਹ ਬੰਦਾ ਦੀ ਪਤਾ ਨਹੀਂ ਸੀ, ਇਹਨੇ 5000 ਰੁਪਏ ਸਾਈ ਤੋਂ ਇਹ ਤੋਂ ਘੱਟ ਨਹੀਂ ਲੈਣੀ ਨਾ।
ਹੁਣ ਇੱਕ ਹੋਰ ਜਿਹਨੇ ਬਾਈ ਵੀਡੀਓ, ਹਾਂ, 5000 ਤੋਂ ਘੱਟ ਸਾਈ ਨਾ ਕੋਈ ਬੰਦਾ ਪਾਵੇ ਜੇ ਕਿਸੇ ਨੇ ਝੋਟੀ ਲੈਣੀ ਆ ਤਾਂ, ਠੀਕ ਹੈ ਕਿ ਨਹੀਂ?
ਹਾਂ, ਆ ਕੇ ਵੇਖ ਲਓ ਜੇ ਨਾ ਪਸੰਦ, ਹਾਂ ਆ ਕੇ ਵੇਖ ਲਓ ਜੇ ਨਾ ਪਸੰਦ ਹੋਈ 5000 ਵਾਪਸ ਕਰਨਾ।
ਚੋ ਕੇ ਤਿੰਨ ਟਾਈਮ ਚੋਵੇ ਵਾ, ਉਹ ਤਾਂ ਉਹ ਵਾਪਸ ਹੋ ਜਾਊਗਾ ਵੀ ਬਾਈ ਯਾਰ ਸਵਾਦ ਲੈਣ ਮਾਰੇ ਨਾ 100-100 ਦੇ ਕੇ ਡੱਕ ਦਿੰਦੇ ਆ।
ਹਾਂ ਹਾਂ, ਇਹ ਨਹੀਂ ਹੈਗਾ ਵੀ ਤੁਸੀਂ 5-5 ਦਿਨ ਡੱਕ ਕੇ ਸਾਈ ਕਰਕੇ ਫਿਰ ਆ ਕੇ ਕਹੋ ਵੀ ਨਹੀਂ। ਇਹ ਦਿਨ ਤੁਹਾਡੇ ਕੋਲੇ ਸਿਰਫ 12 ਘੰਟੇ ਹੋਣਗੇ।
ਹਾਂ,
12 ਘੰਟਿਆਂ ਦੇ ਵਿੱਚ ਵਿੱਚ ਤੁਸੀਂ ਆ ਕੇ ਆਪਦਾ ਪਸ਼ੂ ਪਸੰਦ, ਉਦੋਂ ਬਾਅਦ ਤੁਹਾਡੀ ਸਾਈ ਵੀ ਨਹੀਂ ਮੁੜਨੀ ਬਈ, ਇਹ ਗੱਲ ਨੋਟ ਰੱਖਿਆ ਜੇ।
ਇਹ ਵੀ ਨਹੀਂ, ਹਾਂ, ਇਹ ਮਿਲਣੀ ਵੀ, ਇਹ ਥਾਪੀ ਤੇ ਇਹਨੂੰ ਪਹਾੜੇ ਦੀ ਵੀ ਨਹੀਂ ਲੋੜ, ਠੀਕ ਹੈ ਕਿ ਨਹੀਂ?
ਠੰਡੀ ਤਾਂ ਤੇਰੇ ਵਰਗੀ ਆ ਜਮਾਂ ਹਨਾ, ਜਿਵੇਂ ਤੂੰ ਆ।
ਹਾਂ, ਚਵਾਈ ਓਕੇ ਆ, ਆਪਾਂ ਧਾਰਾਂ ਮਾਰ ਕੇ ਵਿਖਾ ਦਿਆਂਗੇ, ਵਿੱਚ ਨਾਲ ਲੱਗਵੀਆਂ ਧਾਰਾਂ ਵੀ ਮਾਰ ਹੀ ਦਿਆਂ ਕਰਾਂਗੇ।
ਦੁੱਧ ਚਵਾਈ ਚੁਈ ਓਕੇ ਆ ਜਮਾਂ? ਅੱਛਾ, ਐ ਹੀ ਮੈਂ ਬਹਿ ਜਾਏਗਾ ਥੱਲੇ ਆਈ।
ਹੋਰ ਇਹਨੇ ਐਂ ਮਿਲਣਾ। ਹਲ ਲੈ
ਚੱਲ ਮਾਰ ਮਾਰ। ਨਹੀਂ ਆ ਠੀਕ ਆ ਯਾਰ ਕੰਮ
ਲੈ, ਐ ਧਾਰ ਹੀ ਦੇਣੀ ਆ ਤੇ ਉੱਥੇ ਹੀ ਖੜੀ ਰਹਿ ਜਾਣਾ ਇਹਨੇ, ਹਿੱਲਣਾ ਹੀ ਨਹੀਂ ਕਰਮਾਂ ਵਾਲੀ ਨੇ।
ਇਹ ਫਿਰ ਤੇਰਾ ਭੁਲੇਖਾ ਭੁਲੇਖਾ। ਹਾਂ, ਮਾਰਦੇ ਫਿਰ ਧਾਰਾਂ ਤਾਂ ਹੁਣ ਦੋ ਦੋ ਕਿ ਨਹੀਂ ਮਾਰਨੀਆਂ?
ਹੁਣ ਮੈਂ ਕੀ ਚੱਲ ਐ ਦੁਬਾਰਾ ਭਾਈ
ਮਾਰਦੇ ਆਈ, ਮਾਰਦੇ ਪਾਉਂਦੀ, ਇਹ ਕਿਹੜਾ ਹਿੱਲਦੀ ਆ ਯਾਰ। ਹੂੰ, ਨਹੀਂ ਠੀਕ ਆ ਯਾਰ ਨਾ।
ਐ
ਹਾਂ ਬਸ ਚੱਲ ਕੋਈ ਨਹੀਂ, ਠੀਕ ਆ। ਅੱਛਾ, ਤੇ ਇਹ ਕਿੰਨੇ ਰੇਟ ਆ ਬਈ ਇਹਦਾ?
ਆਏ
ਹੈ ਹਰਜੀਤ?
ਇਹਦਾ ਮੁੱਲ 82,000 ਆ, 78,000 ਦੀ ਆਪਾਂ ਦੇਣੀ ਆ ਝੋਟੀ, 78,000।
ਦੇਣੀ ਕਿੰਨੇ? ਕਿੰਨੇ ਦੀ? 78,000 ਦੀ। ਮੈਂ ਕੁਝ ਕਹਿ ਦਿਆਂ?
ਮੈਂ ਨਾ ਵੀ ਮੈਂ ਤੈਨੂੰ ਦੱਸਦਾ ਨਾ, 77 ਦਾ ਸੌਦਾ ਹੋਇਆ ਸੀ ਇਹ। ਆ ਤੈਨੂੰ ਸਕਰੀਨਸ਼ਾਟ ਵਿਖਾ ਦੇਣਾ, ਬੰਦੇ ਨੂੰ ਲਾਈਵ 2 ਟਾਈਮ ਚਵਾਈ ਵੀ ਆ ਆਪਾਂ ਦੋ ਜਣਿਆਂ ਨੇ।
ਕਿ ਮੇਰੇ ਕਰਕੇ ਹੁਣ ਦੂਰੀ ਵਾਰੀ ਆਇਆ, ਕਿੰਨੇ ਦੀ ਐ ਦੱਸ।
ਕੋਈ ਮਾਨ ਤਾਨ ਛੋੜ ਛੱਪਾ ਕਰ ਦਿਆਂਗੇ ਵੀ ਜ਼ਿਆਦਾ ਨਹੀਂ ਹੋਣਾ।
ਕਹਿ ਮੈਂ ਕਹਿਦਾ ਕੁਛ ਕਿ ਰਹਿਣ ਦਾ।
ਤੂੰ ਕਹਿ ਦੇਂਗਾ, ਤੇਰੇ ਤੋਂ ਕਿਹੜਾ ਆਪਾਂ ਭੱਜ ਜਾਣਾ।
75,000 ਦੀ ਮੈਂ ਆ ਤੇਰੀ ਅੱਜ।
ਨਹੀਂ, 75 ਦੀ ਤਾਂ ਨਹੀਂ ਦੇਣੀ, ਦਿਆਂਗੇ ਤਾਂ ਆਪਾਂ 77 ਦੀ ਕੋਈ ਛੋੜ ਕਰ ਦਿਆਂਗੇ।
ਹਾਂ ਫਿਰ
ਆਹ ਵੱਛੀ ਆ, 1.5 ਮਹੀਨੇ ਦੀ ਸੂਈ, ਜਰਸੀ, ਇਹ 1.5 ਮਹੀਨੇ ਦੀ ਸੂਈ ਆ ਵੱਛੀ, ਠੀਕ ਆ।
ਚੱਲ ਠੀਕ ਹੈ। ਆ ਜਾ ਇੰਦੇ ਬਾਰੇ ਇਹਨੂੰ ਲਈ ਬਾਹਰੋਂ ਲਈ ਕੱਢ ਕੇ ਨਿੱਕੀ। ਅੱਛਾ
ਇਹਦੇ ਥੱਲੇ ਜਮਾਂ ਮਾੜੇ ਘਰੋਂ ਲਈ ਆ, 7-8 ਕਿਲੋ ਹੋਊਗਾ ਜੇ ਦੁੱਧ, ਦੁੱਧ ਤਾਂ 10-12 ਕਿਲੋ ਹੀ ਕਰੂ ਕਰਮਾਂ ਵਾਲੀ।
ਅੱਛਾ, ਜਾਤ ਬਹੁਤ ਚੰਗੀ ਹੈ ਹਨਾ, ਸਿੰਗੀ ਸਿੰਘ ਆ ਕੱਲੇ ਹਨਾ।
ਹਾਂ, ਸੀਲ ਬੜੀ ਹੈ, ਹਾਂ ਸੀਲ ਬਹੁਤ ਆ, ਐਂ ਹੀ ਥੱਲੇ ਬਹਿ ਜਾ ਭਾਵੇਂ ਦੀ ਲੈ।
ਚੋਣ ਚਾਣ ਚੰਗਾ ਲੱਗਾ ਹਰਜੀਤ?
ਚੁਆਈ ਵੀ ਐਨ, ਆਪਾਂ ਧਾਰਾਂ ਮਰਵਾਵਾਂਗੇ ਹੁਣੇ, ਵੇਖੀ ਚੱਲ।
ਠੀਕ ਆ ਬਈ, ਬੱਚਾ ਬੁੱਚਾ ਇਹਦਾ ਹੈ ਨਹੀਂ ਹੈ।
ਬੱਚਾ ਡੈੱਡ ਹੋ ਗਿਆ ਸੀ, 1.5 ਮਹੀਨੇ ਦੀ ਸੂਈ ਇਹ।
ਹੂੰ ਹੂੰ ਦੁੱਧ ਹੁਣ 7 ਕਿਲੋ ਹੈਗਾ ਹੈ।
ਹਾਂ, 7 ਹੋ ਜੇ 8 ਹੋ ਜੇ, ਇੰਨਾ ਕੁ ਹੈਗਾ ਵੀ ਯਾਰ 7 ਮੰਨ ਕੇ ਹੀ ਆਵੇ, ਕਿਉਂਕਿ ਆਪਾਂ ਕਿਹੜਾ ਲੀਟਰ ਮਾਰੇ ਹੁੰਦੇ ਆ ਬਈ ਆਪਾਂ ਤਾਂ।
ਕਿੰਨੇ ਦੀ ਹਰਜੀਤ ਵੀਰੇ ਉਹਦੇ ਲਈ ਫੜਾਈ ਰੱਸਾ, ਭੱਜੇ ਨਾ ਜਾਇਆ ਕਰ।
ਇਹਦਾ ਮੁੱਲ ਤਾਂ ਕਰਨਾ ਆਪਾਂ 20,000 ਰੁਪਈਆ, ਆਪਾਂ 16,500 ਦੀ ਹਾਂ ਨਾ ਦੇਣੀ ਆ ਬੱਚੀ।
ਦੇਣੀ ਕਿੰਨੇ ਦੀ? 16,500 ਦੀ।
ਹਾਂ
ਕਹਿਣ ਤੋਂ ਭਾਵ ਇਹ ਆ ਵੀ 1500 ਛੱਡ ਕੇ ਆਪਾਂ 15,000 ਰੁਪਏ ਜੇਬ 'ਚ ਪਾ ਲਈਏ, ਬਹੁਤ ਆ।
ਨਹੀਂ, ਆਪਾਂ ਪਾਵਾਂਗੇ 16.5 ਹੀ ਵੱਛੀ ਨੇ, ਕਿਉਂਕਿ ਮੈਨੂੰ ਪਤਾ ਨੇ 10 ਕਿਲੋ ਦੁੱਧ ਹੀ ਕਰਨਾ, ਜਮਾਂ ਮਾੜੇ ਕਰਵਾਈਏ ਇਹ ਤੇ ਉਹ ਡੱਬੇ।
ਚਲ ਐ ਕੋਈ ਲੈ ਜੂਗਾ ਗਰੀਬ ਮਾਤਰ, ਦੁੱਧ ਪੀ ਲੂਗਾ 15,000 ਦੀ।
ਹਾਂ
ਕਈ ਵਾਰੀ ਲਾਉਣ ਲਾਉਣ ਚੱਕਣਾ ਹੁੰਦਾ ਬਹੁਤ ਪੰਗੇ।
ਆਹੋ, ਕੋਈ ਨਹੀਂ, ਮਾਨਤਾਨ ਕਰ ਦਿਆਂਗੇ।
ਕਹਿੰਦਾ 15,000 ਦੀ ਹਾਂ ਕਰ, ਫੇਰ ਛੱਡੂ ਰੱਸਾ।
<laughs> ਚੱਲ 16,000 ਦੀ ਦੇ ਦਿਆਂਗੇ।
10 10 ਨਾ 15 ਦੀ ਕਹਿ ਹਾਂ, ਕਹਿ ਹਾਂ, ਬਸ ਠੀਕ ਆ, ਜਾ ਹੁਣ ਲੈ ਜਾ।
ਚੱਲ ਕੋਈ ਨਹੀਂ, ਦੇ ਦਿਆਂਗੇ, ਦੇ ਦਿਆਂਗੇ, ਹਾਂ ਯਾਰ, ਹਾਂ ਦੇ ਦਿਆਂਗੇ। ਇਹਦੇ ਚੋਂ ਛੋੜ ਵੀ ਨਹੀਂ ਹੋਊਗੀ ਫਿਰ।
ਠੀਕ ਆ, ਤਾਂ ਹੋਈ ਨਾ ਗੱਲ। ਲੈ ਠੀਕ ਆ ਬਾਈ, ਓਕੇ ਜਾਵਾ।
ਆ ਜਾ, ਇਹਦੀ ਵੀ ਧਾਰਾਂ ਮਾਰ ਦਈਏ ਆਪਾਂ।
ਮਾਰਦੇ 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 ਜਿਹੜੇ ਜਿਹੜੀ ਮਰਾਉਂਦੀ ਆ ਧਾਰਾ ਮਾਰੀ ਜਾਂ ਨੱਪੀ ਆ ਕਿਲੋ।
ਧਾਰਾਂ ਤਾਂ ਸਾਰੀਆਂ ਮਰਾਉਂਦੀਆਂ।
ਲੈ ਵੀ ਮਿੱਤਰੋ ਦੇਖੋ ਕਿਹਨਾਂ ਦੀ। ਸੀਲ ਬਹੁਤ ਆ ਨਾ ਬਾਈ।
ਸੀਲ ਤਾਂ ਬਹੁਤ ਆ,
ਓਕੇ ਬਸ ਠੀਕ ਆ ਹਰਜੀਤ ਵੀਰੇ, ਓਕੇ ਮਿਹਰਬਾਨੀ ਬਾਈ।
ਸੀਲ ਤਾਂ ਯਾਰ ਜਿਵੇਂ ਮਰਜ਼ੀ ਬੰਦਾ ਚੋਲੇ।
ਤੇ ਆ ਵੀ ਲੈ ਕੇ ਆ ਉਹ ਦੂਜੀ ਵੀ ਹੁਣ ਖੋਲ ਲਿਆ ਇਹਨੂੰ।
ਇਹਦੇ ਥੱਲੇ ਹੋਊਗਾ ਬਾਈ 20 ਲੀਟਰ ਦੁੱਧ। ਇਹ ਸੂਈ ਸਾਰੀ 15 ਦਿਨਾਂ ਦੀ।
ਅੱਛਾ
ਇਹਦੀ ਆਪਾਂ ਬੱਚੇ ਡੈਡ ਦੀ ਵੀਡੀਓ ਵਿਖਾਵਾਂਗੇ, ਆਪਾਂ ਇੱਥੋਂ ਨਾਲ ਦੇ ਘਰੋਂ ਹੀ ਲਈ।
ਬੱਚਾ ਕਾਹ ਤੋਂ ਮਾਰ ਦੇਣਾ ਕਿ ਤੂੰ ਨਾਲ?
ਓ ਯਾਰ ਉਹਨਾਂ ਦੇ ਘਰੇ ਮਰ ਗਿਆ ਸੀ, ਐਵੇਂ ਤੈਨੂੰ ਮੈਂ ਕਵਾਂ।
ਅੱਛਾ ਮੈਂ ਇਹ ਤੂੰ ਕਾਤਲ।
ਹਾਂ ਸੂਈ ਤੈਨੂੰ ਲੇਵਾ ਹੀ ਦੱਸਦਾ, ਇਹ ਤੋਕੜਾਂ ਵਾਲਾ ਥੋੜੀ ਆ ਬਾਈ। 20 ਕਿਲੋ ਦੁੱਧ ਆ, 20 ਕਿਲੋ ਤਿਆਰ ਹੋਊਗਾ ਦੁੱਧ ਬਾਈ।
ਨਹੀਂ ਗਾਂ ਹੀ ਚੰਗੀ ਆ। ਦੁੱਧ ਕਿੰਨਾ ਵੇ? 20 ਕਿਲੋ ਤਿਆਰ ਆ।
ਤੇ ਸੀਲ ਇਹ ਵੀ ਭਾਵੇਂ ਦੀ ਇੱਥੇ ਡੱਕ ਕੇ ਬਹਿ ਜਾ ਥੱਲੇ, ਐ ਨਹੀਂ ਚਵਾ ਲੱਗਿਆ।
ਮਾਰ ਦੇ ਧਾਰਾ ਹੁਣ ਫਿਰ ਬੈਠਾ ਸੀ।
ਲੈ ਆ ਜਾ, ਆ ਜਾ,
ਹਾਂ ਇੱਥੇ ਹੀ ਕਰਦੇ ਪਹਿਲਾਂ ਬੈਠਾ।
ਆ ਜਾ, ਕਰ ਲਾ ਕੋਲੇ। ਚੁਆਈ ਤੈਨੂੰ ਬੜੀ ਲੱਗੀ ਏ।
ਧਰਤੀ 'ਚ ਮੋਰੀ ਕੱਢਦੀ ਆ ਨਾ, ਇਹ ਨਾ ਹੋਵੇ ਕਿ ਪਾਣੀ ਤਾਂ ਆ ਜੇ ਹੁਣ ਬੋਰ ਤੂੰ ਇੱਥੇ ਕਹਿੰਦੇ ਨਾਲ ਕਰ।
ਕੋਲੇ ਕਰ ਲਾ।
ਹਾਂ ਨਹੀਂ ਠੀਕ ਆ ਯਾਰ, ਬਸ ਕਰ, ਚਾਹ ਵੀ ਬਣਾਉਣੀ ਹੈ ਪੀ ਤੂੰ ਸਾਰਾ ਇਹਦੇ।
ਚੋਣ ਦਾ ਨਜ਼ਾਰਾ ਹੀ ਬੜਾ ਆਉਂਦਾ ਹੁੰਦਾ, ਹਾਲੀ ਦੀ ਧਾਰ ਬੜੀ ਮੋਟੀ ਪੈਂਦੀ।
ਹਾਂ ਇੱਥੇ ਖਿਲਾਰ ਲਾ ਹੁਣ 2 ਮਿੰਟ, ਕਾਹਲਾ ਨਾ ਪਿਆ ਕਰ।
ਲਓ ਜੀ, ਇਹ ਬਾਈ ਤੀਜਾ ਸੂਆ,
ਕਿੰਨਵਾਂ ਸੂਆ ਇਹ ਯਾਰ? ਚਿੱਤੜ ਚਿੱਤੜ ਲਾਉਣ ਵਾਲੇ ਆ ਹਜੇ ਹਨਾ।
ਆਪੇ ਲਾਹ ਲੈਣਗੇ, ਉਹਨਾਂ ਦਾ ਮੁੱਲ ਨਾ ਦੇਣਗੇ।
ਕਿੰਨੇ ਦੀ?
ਇਹਦਾ ਮੁੱਲ ਜੋ ਮਰਜ਼ੀ ਕਰੀ ਜਾਈਏ ਬਾਈ, 65,000 ਦੀ ਦੇ ਦਈਏ,
ਨਾ ਯਾਰ, ਐਂ ਕਾਹਤੋਂ ਕਰਦਾ ਅੱਡੋਂ ਵਾਲੀਆਂ ਗੱਲਾਂ, ਜੱਸ ਨੂੰ ਕਰ ਯਾਰ।
62,000 ਦੀ ਐਸ ਨੂੰ ਦੇ।
ਨਾ ਹਜੇ ਵੀ ਇਹਦਾ ਨਾ ਬਾਹਲਾ ਕਰ।
ਨਹੀਂ ਨਹੀਂ, 20 ਕਿਲੋ ਦੁੱਧ ਜਿਹਨੂੰ ਆਪਾਂ ਚਵਾ ਕੇ ਦੇਣਾ ਬਾਈ।
ਮੈਂ ਕਹਾਂ ਕੁਛ ਕੋਈ ਨਾ ਕੋਈ।
ਇਹ ਕਾਹਲੀ ਪੈਂਦੀ ਨਾ, ਤੈਨੂੰ ਨਾ ਖਿੱਚ ਕੇ ਲੈ ਜੇ ਡੰਗਰ।
ਕਿੰਨੇ ਦੀ ਫਿਰ? ਹਾਂ ਨਾ ਦਾ ਨਹੀਂ ਹਰਜੀਤ, ਹਾਸੇ ਨਾਲ ਹਾਸਾ ਰਹਿ ਗਿਆ ਜਮਾ ਦਿਲੋਂ।
ਬਸ ਦੇ ਦੇਂਗੇ, 62,000 ਦੀ ਦੇਣੀ ਆਪਾਂ ਯਾਰ, ਦਿਲੋਂ ਹੀ ਆ। 20 ਲੀਟਰ ਦੁੱਧ ਲਈ ਮੈਨੂੰ ਕੋਈ 62,000 ਦੀ ਬਾਹਰ ਕੋਈ ਲਾਗੇ ਨਹੀਂ ਲੱਗਣ ਦਿੰਦਾ। ਤੂੰ ਅੱਗੇ ਸਿਆਣਾ ਹਨਾ, ਤੂੰ ਤਾਂ ਲੱਗਿਆ, ਤੂੰ ਤਾਂ
ਨਹੀਂ ਲੱਗਣਾ, ਮੈਂ ਤਾਂ ਲੱਗਿਆ ਨਾ ਤੇਰੇ ਕੋਲ ਆ ਗਿਆ। 60,000 ਦੇ ਵਿੱਚੋਂ ਮਾਨਤਾਨ ਕਰ ਦੇਗਾ?
ਨਹੀਂ 60 ਤੋਂ ਨਹੀਂ ਮੰਨਦਾ ਨਾ।
ਹੁਣ ਕਰਦੀ ਯਾਰ, ਮੈਂ 55 ਕਹਿਣਾ ਸੀ, 5000 ਦੀ ਸ਼ਰਮ ਨਾਲ ਇੱਕ ਵੱਧ ਕਹਿਣਾ ਪੈ ਗਿਆ ਮੈਨੂੰ ਜੋ ਤੂੰ ਇਹ ਗੱਲ ਕਹੀ ਵੀ ਪਿੰਡਾਂ 'ਚ।
ਨਹੀਂ ਨਹੀਂ, ਉਹ ਭਰਾਵਾ ਜਦ ਗੱਲ ਦਾ ਸੁਣ, ਐਡਾ ਚੰਗਾ ਥਣ ਲੱਗਿਆ, ਇੰਨੀ ਚੰਗੀ ਚਵਾਈ ਆ, 20 ਲੀਟਰ ਦੁੱਧ ਯਾਰ ਮੂੰਹ ਨਾਲ ਕਹਿ ਦੇਣਾ, ਠੀਕ ਆ। ਬੱਚੇ ਵਾਲੀ ਵੀ ਵੀਡੀਓ ਵਿਖਾਵਾਂਗੇ, ਜੇਰ ਦੀ ਵੀ ਓਕੇ ਆ, ਬੱਚਾ ਡੈੱਡ ਹੋ ਗਿਆ ਇਹਦਾ।
ਫਿਰ ਬਸ ਜਾਣ ਦੇ 60 ਤੋਂ ਮੈਂ ਰੱਸਾ ਫੇਰ ਛੱਡੂਗਾ ਨਾ।
62,000 ਦੀ ਹਾਂ ਨਾ ਹੋਊਗੀ ਆ, ਪਰ ਆਹੋ 62,000 ਦੀ ਹਾਂ ਨਾ ਹੀ ਹੋਊਗੀ।
ਮੈਂ ਰੱਸਾ ਪਿਊਸ ਵੀਡੀਓ ਕਰ ਲੈਣਾ ਭਾਈ, ਰਾਤ ਦਾ ਖਿਲਾਰੀ ਰੱਖ, ਹਨੇਰੇ 'ਚ ਬਣਾ ਦੂੰ ਦੂਜੀ ਦੀ।
ਚਲੋ ਤੇਰੀ ਇੱਛਾ, ਬਾਕੀ 62,000 ਦੀ ਦਿਆਂਗੇ ਆਪਾਂ।
ਕਿੰਨੇ ਦੀ ਫਿਰ? ਹਾਂ ਨਹੀਂ ਵੀਰਾ, ਨਹੀਂ ਮੇਰਾ
ਨਾ ਪਤਾ ਕੀ ਆ ਸਰਵੇ, ਬਾਲਾ ਨਾ ਕਿਹਾ ਗਾ, ਮੁੜ ਕੇ ਅਗਲਾ ਉੱਥੇ ਹੀ ਗੰਢਿਆ ਜਾਂਦਾ ਈ। ਤੈਨੂੰ ਮੈਂ ਦਿਲ ਦੀ ਗੱਲ ਦੱਸਾਂ, ਮੁੜ ਕੇ ਅਗਲਾ ਆਂਦਾ ਇੰਨੇ ਦੀ ਦੇ, ਠੀਕ ਆ। ਜੋ ਆਪਾਂ ਕੋਲ ਬਚਣਾ ਨਹੀਂ, ਆਪਣਾ ਜ਼ਿਆਦਾ ਨਹੀਂ ਗਾ, ਆਪਾਂ 2-3 ਹਜ਼ਾਰ ਹੀ ਰੱਖ ਦਿੰਦੇ ਆ, ਠੀਕ ਹੈ।
ਕਰੜੀ ਲਈ ਹੋਈ ਹੈ।
ਹਾਂ, ਕਰੜੀ ਲਈ ਹੋਈ ਆ।
ਆ ਦਿੰਦਾ ਨਹੀਂ ਕੋਈ।
ਕਰੜੀ ਕਾਹਦੀ? 20 ਕਿਲੋ ਦੁੱਧ ਇਹਨੇ 24 ਕਿਲੋ ਦੁੱਧ ਕਰਨਾ ਆਪਣੇ ਕੋਲੇ। ਕਰੜੀ ਤਾਂ ਕਾਹਦੀ ਆ, ਤੈਨੂੰ ਲੇਵਾ ਦਿੱਸੀ ਜਾਂਦਾ, ਕਿੱਡੀ ਚੰਗੀ ਵੈੜ ਆ।
ਰੋਕ ਤਾਂ ਜਾ ਫਿਰ, ਖਿੱਚਦਾ ਗੱਲ ਚੱਲ ਬਸ।
ਤੋ ਤੋੜ ਦਈਏ, ਮੈਂ ਕਿਹਾ ਬੰਨ ਦਈਏ, ਦੂਜੀ ਨਹੀਂ ਲਿਆਉਣੀ ਇੱਕ ਹੋਰ।
ਤੂੰ 2 ਮਿੰਟ ਮੈਨੂੰ ਐਂ ਦੱਸ ਵੀ ਯਾਰ, ਗਾਂ ਤਾਂ ਇੰਨੀ ਚੰਗੀ ਹੈ, ਬੱਚਾ ਵੀ ਮਰ ਗਿਆ, ਡੇਢ ਮਹੀਨਾ ਦੁੱਧ ਪੀ ਲਿਆ ਅਗਲੇ ਨੇ, ਹਨਾ?
ਨਹੀਂ, ਡੇਢ ਮਹੀਨਾ ਕੋ 20 ਦਿਨ ਹੋਏ ਸੂਈ ਨੂੰ ਭਰਾਵਾ, ਤਰੀਕ ਉਵੇਂ ਆਪਾਂ ਵੀਡੀਓ ਵਾਲੀ ਵਿਖਾ ਦਾਂਗੇ ਜੋ ਸੂਈ ਏ।
ਅੱਛਾ, 20 ਦਿਨ ਹੋਏ ਆ, 20 ਦਿਨ, ਠੀਕ ਹੈ, ਠੀਕ ਵੀ ਜਿਹਨੂੰ ਕੋਈ ਲਊਗਾ ਉਹਨੂੰ ਵਿਖਾ ਦਿਆਂਗੇ।
ਹਾਂ, ਵਿਖਾ ਦਿਆਂਗੇ ਆਪਾਂ।
ਚੱਲ ਫਿਰ ਹੁਣ 2000 ਪਿੱਛੇ ਤੈਨੂੰ ਕੀ ਰੋਲਾ ਪਾਉਣਾ ਯਾਰ, ਹੁਣ ਸ਼ਰਮ ਆਉਂਦੀ ਹੈ ਆਪ ਨੂੰ। ਤੈਨੂੰ ਤਾਂ ਨਹੀਂ ਆਈ ਵੀ ਚੱਲ ਕਹਿ ਦਿਆ ਘੱਟ ਹੈਂ। ਇੱਕ ਰੀ ਮਾੜਾ ਜਿਹਾ ਤੋਰ ਦੇਂਗਾ ਹੋਰ?
ਲਓ ਸਰਦਾਰ ਜੀ, ਜਿੱਧਰ ਕਹੋਗੇ ਉੱਧਰ ਹੀ ਕੱਢ ਦਿਆਂਗੇ।
ਤੋਰ ਲਾ, ਤੋਰ ਲਾ, 2 ਮਿੰਟ ਗਾਂ ਨਾ ਤਸੱਲੀ ਜੀ ਵਾਲਾ ਨਾ ਤੋਰੀ ਨਹੀਂ ਗਈ ਆਪਾਂ।
ਪਸਮ ਕੀ ਪਸਮ ਕੇ ਥਣ ਵੇ ਕੱਢਿਆ ਵੈੜ ਨੇ।
ਹਾਂ ਨਹੀਂ, ਗੱਲ ਤੇਰੀ ਸਹੀ ਆ ਯਾਰ, ਹਨਾ? ਵਾਹ ਵੀ, ਲੈ ਆ ਬਾਈ, ਆ ਜਾ। ਓਕੇ ਆ। ਥੋੜਾ ਜਿਹਾ ਮੈਨੂੰ ਨਾ ਐਂ ਜਿਹਾ ਕਹੀ ਜਾਂਦੀ ਆ ਯਾਰ ਸਾਫੇ ਵੀ ਹਰਜੀਤ ਨੂੰ ਕਹਿ ਵੀ 2000 ਹੋਰ ਘੱਟ ਕਰ ਦਵੇ ਤੇ ਤਾਂ ਦੂਜੀ ਵਾਰੀ ਇਹ ਨਾ ਪਿੱਛੋਂ ਕੇ
ਚਲੋ ਠੀਕ ਆ ਜੀ, ਤੁਹਾਡੀ ਮੰਨ ਲਾਂਗੇ, ਹੋਰ ਦਾ ਮੈਨੂੰ ਘਾਟਾ ਪੈ ਜੇ, ਤੈਨੂੰ ਨਹੀਂ ਨਾਰਾਜ਼ ਕਰਨਾ।
ਬਸ।
ਤੂੰ ਮੇਰਾ ਪੁਰਾਣਾ ਬੰਦਾ, ਪੁਰਾਣਾ ਗਾਹਕ ਹੈ, ਤੈਨੂੰ ਥੋੜੀ ਹੈ।
ਆਓ ਦੂਜੀ ਵੀ ਲਿਆ ਹੁਣ, ਦੂਜੀ ਵੀ ਲਿਆ।
ਹਾਂ, ਉਹ ਤੋਕੜ ਆ ਬਾਈ, ਉਹ ਪਤਾ ਨਹੀਂ ਕਦੋਂ ਦੀ ਸੂਈ ਆ, ਹੈਗੀ ਪਹਿਲਣ ਵੈੜ ਆ,
ਉਹ ਕਦੋਂ ਦੀ ਸੀ? ਆ ਜਾ, ਦੱਸ ਦੇ, ਕੋਈ ਨਹੀਂ, ਮੇਰੇ ਨਾਲ ਰਾਇ ਕਰ ਲੈਂਦਾ ਪਹਿਲਾਂ 15 ਆਪਾਂ ਮਹੀਨੇ ਇਹ।
ਪਹਿਲਾ ਸੂਆ ਹੀ, ਤਲਿਹਾਰੀ ਪਾਈ ਹੁਣ, ਸੰਗਲ ਪਾਇਆ ਸੀ ਨਾ ਉਹਨਾਂ ਨੇ।
ਅੱਛਾ, ਸੋਹਣੀ ਆ ਵੈੜ ਹਨਾ ਬਈ। ਇਹ ਵੇਖੀ ਵੇਖੀ
ਖੜ ਜਾ ਖੜ ਜਾ, ਆਪਾਂ ਇੱਥੋਂ ਫੜ ਲੈਨੇ ਆਇਆ ਲੱਗਦੀਆਂ।
ਨਾ। ਹਾਂ ਚੱਲ ਲੈ ਜਾ, ਜਾਤ ਜੂਤ ਚੰਗੀ ਆ ਹਨਾ।
ਹਾਂ ਹਾਂ, ਜਾ,
ਪਤੰਦਰਾ ਪਤਾ ਨਹੀਂ ਕਿਹੜੇ ਕਾਰਖਾਨੇ ਚੋਂ ਕੱਢ ਕੁੱਢ ਕੇ ਲਿਆਉਣਾ, ਲਿਬੜ ਗਏ ਬਹੁਤ।
ਉਹ ਜਮਾਂ ਮਾੜੇ ਘਰੇ ਲਈ ਆ, ਇੱਥੇ ਇਹਨੂੰ ਡੱਕ ਕੇ ਬਹਿ ਜਾ ਥੱਲੇ, ਇਹਦੀ ਵੀ ਚਵਾਈ ਆ ਜਾ, ਵਿਖਾ ਦਈਏ ਫਿਰ।
ਭੱਜ ਨਾ ਜਾਵੇ ਕਿਤੇ।
ਉਹ ਨਹੀਂ ਜਾਂਦੀ ਕਿਤੇ।
ਦੂਜੇ ਨਹੀਂ ਮਾਰ।
ਆ ਜਾ ਮਗਰੋਂ ਕਰਕੇ ਕਰ ਲਾ।
ਵਾਕਈ ਯਾਰ ਹਨਾ, ਚੋਣ ਚਾਣ ਦਾ ਤੇਰਾ ਵਾਕਿਆ ਰਿਕਾਰਡ ਤੋੜ ਹਨਾ।
ਬਹੁਤ ਚੰਗੀ ਚਵਾ ਦਾ ਚਵਾ ਇਹਦੇ ਥੱਲੇ ਦੁੱਧ ਹੋਊਗਾ ਬਾਈ, ਇੰਨਾ ਕੁ ਹੋਊਗਾ 8 ਕਿਲੋ, 7-8 ਕਿਲੋ ਸਹੀ ਜਿਹੜਾ।
ਅੱਛਾ, ਦੁੱਧ ਕਿੰਨਾ ਹਰਜੀਤ ਬਾਈ ਇਹਦੇ ਥੱਲੇ? ਮੰਨ ਲਾ 7 ਕਿਲੋ, 8 ਕਿਲੋ, 7 ਕਿਲੋ।
ਹਾਂ, ਇੰਨਾ ਕੁ ਹੋਊਗਾ, ਕਿਉਂਕਿ ਦੁੱਧ ਇਹ ਵੀ ਬਾਈ 11 12 11 12 ਕਿਲੋ ਕਰੂਗੀ।
ਉੱਚੀ ਉੱਚੀ ਬਾਈ ਰੋਕ ਲੈ ਇੱਕ ਮਿੰਟ। ਸੂਈ ਸਾਈ ਦਾ ਦੱਸਿਆ ਨਹੀਂ ਹਰਜੀਤ ਵੀਰੇ?
ਬਾਈ ਐਵੇਂ ਨਹੀਂ ਦੱਸਿਆ, ਐਵੇਂ ਆਪਾਂ ਝੂਠ ਨਹੀਂ ਮਾਰਦੇ, ਤੈਨੂੰ ਪਤਾ ਆਪਾਂ ਤੋਕੜ ਕਰਕੇ ਲਈ ਆ।
ਹਾਂ,
ਇਹਨੇ ਦੁੱਧ ਇੰਨੀ ਗਰੰਟੀ ਆ ਵੀ 10 11 ਕਿਲੋ ਕਰ ਜੂਗੀ।
ਦੇ ਦੂਗੀ ਯਾਦ।
ਉਹ ਜੇ ਘਰੋਂ ਆਈ ਆ ਯਾਰ, ਜਮਾਂ ਪਰਾਲੀ ਤੋਂ ਤੇ ਪੱਠਿਆਂ ਤੋਂ ਹੀ ਆਈ ਆ, ਤੇ ਦਾਣਾ ਦੂਣਾ ਕੁਛ ਨਹੀਂ ਪਾਉਂਦੇ।
ਕਿੰਨੇ ਦੀ, ਕਿੰਨੇ ਦੀ ਹਰਜੀਤ?
ਇਹਦਾ ਮੁੱਲ ਕਰ ਲਗੇ 22,000।
ਨਾ ਯਾਰ, ਮੇਰੇ ਬਾਈ ਨਾਰਾਜ਼ ਹੋ ਜਾਣਗੇ ਯਾਰ, ਉਹਨਾਂ ਨੇ ਕਹਿਣਾ ਸਾਹਿਬ।
ਇਹ ਵੀ ਦੇ ਦਿਆਂਗੇ ਜਿਹੜੀ ਦੇਣੀ ਆ ਮੁੱਲ ਬਾਈ ਯਾਰ 16,500 ਇੱਕੋ ਰੇਟ, ਇੱਕੋ ਦੀ ਚੰਗਾ ਛੱਡ ਦਿਆਂਗੇ, ਤੈਨੂੰ ਨਹੀਂ ਨਾਰਾਜ਼ ਕਰਦਾ।
ਹਾਂ, ਇਹ ਵੀ 16.5 ਦੀ। ਚੱਲ 16 ਦੀ, 500। ਹੁਣ ਨਾ ਕਹੀਂ ਵੀ ਸਾਬੇ ਨਹੀਂ ਛੱਡ। ਮੈਂ ਪਤਾ ਕਿਉਂ ਨਹੀਂ ਛਡਾਇਆ? ਉਹਦੇ ਤੋਂ ਲੈ ਕੇ ਆ ਇੱਧਰ। ਦੇਖਿਓ ਵੀ ਸੱਜਣੋ, ਅੱਜ ਵੱਛੀ ਲੈਣੇ ਆ ਨਾ ਤੁਸੀਂ, ਅਸਰ ਮੰਨ ਲਓ ਜੇ ਬਣਨ ਵਾਲੀ ਖੀਰੀ ਦੋਂਦੀ ਤਾਂ ਉਹਨੂੰ ਤੁਹਾਨੂੰ ਘੱਟੋ ਘੱਟ ਵੀ ਬਾਹਲਾ ਨਹੀਂ ਤਾਂ ਤੇ ਤੁਹਾਡੇ ਕੋਲ 6 ਮਹੀਨੇ ਚ ਰਲਦੀ ਹੈ ਤੇ 9 ਮਹੀਨੇ ਸਾਂਭਣੀ ਪੈਣੀ ਆ। ਪਰ ਇਹਨੇ ਦੁੱਧ 10 ਕਿਲੋ ਕਰ ਜਾਣਾ ਹਰਜੀਤ ਬਾਈ ਦੀ ਗੱਲ ਵਾਂਗੂ ਹਨਾ, ਸਾਂਭੀ ਨਹੀਂ, ਇਹਦੀ ਹਾਲਤ ਦੱਸਦੀ ਆ। ਇਹ ਵੈੜ ਤਾਂ ਨਾ ਮੇਰੇ ਬਾਹਲੀ ਦਿਲ ਲੱਗੀ ਆ, ਹੋ ਸਕਦਾ ਕਰਾਂ ਘਾਟਾ ਵਾਟਾ ਇਹਦਾ ਕੋਈ ਇਹਦੇ ਨਾਲ। ਬਾਕੀ ਵੇਖਦੇ ਆ, ਫਿਰ ਤੁਹਾਨੂੰ ਹੀ ਦਵਾਵਾਂਗੇ, ਤੁਸੀਂ ਲੈ ਲਿਓ, ਬਾਈ ਤੋਂ ਗੱਲ ਕਰ ਲਿਓ। ਨੰਬਰ ਬਾਈ ਆਪਾਂ ਹਰਜੀਤ ਕਿੰਨਾ ਵੀਰੇ?
ਨੰਬਰ ਬਈ 78899 70410।
ਇੱਕ ਵਾਰੀ ਹੋਰ ਬੋਲ।
ਦੋਵੇਂ ਨੰਬਰ ਦੂਜਾ ਬੋਲ ਦਾਂਗੇ ਪਹਿਲਾਂ।
ਇਹ ਕਿੱਦਾਂ ਦੇ?
78899 70410, 77102 65730, 77102 65730, 78899 70410।
ਹਾਂ, ਇੱਕ ਵਾਰੀ ਹੋਰ ਆਉਣ। ਹਾਂਜੀ, ਠੀਕ ਹੈ। ਇਹ ਲੈ ਵੀ ਮਿੱਤਰੋ, ਇਹ ਸੀਗੇ ਹਰਜੀਤ ਵੀਰੇ ਦੇ ਜਾਨਵਰ। ਹਾਸਾ ਮਜ਼ਾਕ ਗੱਲ ਵੱਖਰੀ ਹੁੰਦੀ ਆਪਣੀ ਵੀਡੀਓ ਦੇ ਵਿੱਚ, ਪਰ ਬੰਦਾ ਇਹ ਭਾਅ ਨਾਲ ਪਸ਼ੂ ਬਹੁਤ ਲੈ ਕੇ ਆਉਂਦਾ, ਕਿਉਂਕਿ ਇਹਦੇ ਕੋਲੋਂ ਵਪਾਰੀ ਭਰਾ ਵਾਲੇ ਜਾਨਵਰ ਖਰੀਦ ਕੇ ਜਾਂਦੇ। ਕਿਉਂ ਬਈ ਹਰਜੀਤ ਬਈ, ਆਈ ਹੈ ਨਾ ਗੱਲ?
ਜ਼ਰੂਰ ਵਪਾਰੀ ਲੈਂਦੇ ਆ। ਤੂੰ ਆਪ ਹੀ ਵੀਡੀਓ ਬਣਾ ਕੇ ਹੀ ਆਉਣਾ ਉਹਨਾਂ ਬੰਦਿਆਂ ਦੀ ਜਿਹੜੇ ਆਪਣੇ ਤੋਂ ਲਈ ਜਾਂਦੇ ਪੱਕੇ ਪਸ਼ੂ।
ਹਾਂ ਹਾਂ, ਕਈ ਘਰਾਂ ਦੀਆਂ ਵੀਡੀਓ ਬਣਾਉਣਾ ਜਿਹੜੇ ਹਰਜੀਤ ਵੀਰੇ ਤੋਂ ਜਾਨਵਰ ਲੈ ਕੇ ਗਏ ਹੁੰਦੇ, ਕਿਉਂਕਿ ਬਾਈ 2-4 ਹਜ਼ਾਰ ਨਾਲ ਦੇ ਦਿੰਦਾ। ਕਿਉਂਕਿ ਹਰਜੀਤ ਵੀਰੇ ਵੈਸੇ ਚੰਗੀ ਗੱਲ ਵੀ ਹੈ ਹਨਾ, ਕਹਿੰਦੇ ਹੁੰਦੇ ਨਾ ਆਉਂ ਜਾਂਦੀ ਦਾ ਮੰਨ ਲਾ ਆਉਂਦੀ ਦੀ ਪਿੱਠ ਤੇ ਜਾਂਦੀ ਦਾ ਮੂੰਹ ਦਿਸਣਾ ਜ਼ਰੂਰੀ ਹੁੰਦਾ ਵਪਾਰੀ ਨੂੰ।
ਬਾਈ ਗਾਹਕ ਵੀ ਬਣਾਉਣਾ ਚਾਹੀਦਾ,
ਜਦੋਂ ਆਪਾਂ ਲਾਲਚ ਕਰਦੇ ਉਦੋਂ ਕਈ ਵਾਰੀ ਗਲਤ ਵੀ ਹੋ ਜਾਈਦਾ।
ਗਲਤ ਵੀ ਹੋ ਜਾਂਦਾ।
ਹਾਂ, ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਪਿੰਡ ਹਰੀਹਰ ਝੋਕ ਆ, ਜ਼ਿਲ੍ਹਾ ਫਿਰੋਜ਼ਪੁਰ ਆ। ਧੰਨਵਾਦ, ਸ਼ੁਕਰੀਆ। ਕੈਮਰਾਮੈਨ ਗੁਰਦੀਪ।